ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਵੀਡੀਓ। ਸੋ ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਕਿ ਖੇਤ ਕਿਸਾਨ ਨੂੰ, ਇੱਕ ਜ਼ਿਮੀਂਦਾਰ ਨੂੰ ਬੜੇ ਪਿਆਰੇ ਹੁੰਦੇ ਨੇ। ਖੇਤਾਂ ਤੋਂ ਬਿਨਾਂ ਇੱਕ ਜ਼ਿਮੀਂਦਾਰ ਦਾ, ਇੱਕ ਕਿਸਾਨ ਦਾ ਕੋਈ ਗੁਜ਼ਾਰਾ ਨਹੀਂ, ਜਿਹਦੇ ਰਾਹੀਂ ਉਹ ਆਪਣੀ ਰੋਜ਼ੀ ਰੋਟੀ ਵੀ ਕਮਾਉਂਦਾ ਹੈ ਤੇ ਦੂਸਰਿਆਂ ਦੇ ਪੇਟ ਵੀ ਭਰਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਜ਼ਮੀਨ ਭਾਵੇਂ ਥੋੜ੍ਹੀ ਹੋਵੇ, ਪਰ ਕਿਸਾਨ, ਇੱਕ ਜ਼ਿਮੀਂਦਾਰ ਜਿਹੜਾ ਉਹ ਉਸੇ ਜ਼ਮੀਨ ਨੂੰ ਆਪਣੇ ਪੁੱਤਾਂ ਵਾਂਗ ਪਾਲਦਾ ਹੈ, ਪੁੱਤਾਂ ਤੋਂ ਵੀ ਵੱਧ ਪਿਆਰ ਕਰਦਾ ਹੈ। ਪਰ ਕਈ ਵਾਰ ਕੀ ਹੁੰਦਾ ਕਿ ਹਾਲਾਤ ਐਸੇ ਬਣ ਜਾਂਦੇ ਨੇ ਕਿ ਸਾਨੂੰ ਉਹੀ ਖੇਤ, ਉਹੀ ਜ਼ਮੀਨ ਜਿਹੜੀ ਹੈ ਉਹ ਵੇਚਣੀ ਪੈ ਜਾਂਦੀ ਹੈ। ਸੋ ਵੇਚਣ ਦੇ ਕਈ ਕਾਰਨ ਹੋ ਸਕਦੇ ਨੇ, ਜਦੋਂ ਉਸੇ ਜ਼ਮੀਨ ਦੇ ਵਿੱਚੋਂ ਸਾਨੂੰ ਬਣਦਾ ਹੱਕ ਨਾ ਮਿਲੇ। ਦੂਸਰੀ ਗੱਲ ਕਿ ਸਾਨੂੰ ਕੋਈ ਮਜਬੂਰੀ ਹੋਵੇ, ਕਿਸੇ ਮਜਬੂਰੀ ਵੱਸ ਪੈ ਕੇ ਸਾਨੂੰ ਉਹ ਜ਼ਮੀਨ ਜਿਹੜੀ ਵੇਚਣੀ ਪੈਂਦੀ ਹੈ। ਪਰ ਤੀਸਰੇ ਕਾਰਨ ਦੀ ਆਪਾਂ ਅੱਜ ਗੱਲ ਕਰਾਂਗੇ। ਤੀਸਰਾ ਕਾਰਨ ਉਹ ਹੈ ਕਿ ਜਦੋਂ ਸਾਡੇ ਖੇਤ ਦੇ ਨਾਲ ਕੋਈ ਸ਼ਹਿਰੀ ਕਲੋਨੀ ਆ ਲੱਗਦੀ ਹੈ, ਅਸੀਂ ਦੇਖਦੇ ਹਾਂ ਕਿ ਇਹਦਾ ਮੁੱਲ ਸਾਨੂੰ, ਰੇਟ ਸਾਨੂੰ ਵੱਧ ਮਿਲੂਗਾ ਤੇ ਉਸ ਲਾਲਚ ਵੱਸ ਪੈ ਕੇ ਅਸੀਂ ਆਪਣੀ ਜ਼ਮੀਨ ਵੇਚ ਦਿੰਦੇ ਹਾਂ, ਆਪਣੇ ਖੇਤ ਵੇਚ ਦਿੰਦੇ ਹਾਂ। ਫਿਰ ਕੁਝ ਸਮੇਂ ਬਾਅਦ ਸਾਡਾ ਉੱਥੇ ਗੇੜਾ ਵੱਜਦਾ ਹੈ, ਉਹੀ ਮਿੱਟੀ ਜੋ ਬੜੀ ਉਪਜਾਊ ਹੁੰਦੀ ਸੀ, ਉਹੀ ਮਿੱਟੀ ਜਿਹੜੀ ਮਹਿਕਾਂ ਛੱਡਦੀ ਸੀ, ਜਿਹਦੇ ਵਿੱਚ ਅਸੀਂ ਲੰਘਦੇ ਹੁੰਦੇ ਸੀ, ਉੱਥੇ ਅੱਜ ਪੱਥਰ ਵਿਛਾ ਦਿੱਤੇ ਗਏ ਨੇ ਤੇ ਉਸੇ ਜ਼ਮੀਨ 'ਤੇ ਕੋਠੀਆਂ ਖੜ੍ਹੀਆਂ ਹੋ ਗਈਆਂ ਤੇ ਅੰਦਾਜ਼ਾ ਜਿਹਾ ਇੱਕ ਲਾਉਂਦੇ ਹਾਂ ਕਿ ਇੱਥੇ ਕੁ ਜੇ ਸਾਡੇ ਖੇਤ ਹੁੰਦੇ ਸੀ, ਅੰਦਾਜ਼ਾ ਹੀ ਸਾਡੇ ਪੱਲੇ ਰਹਿ ਜਾਂਦਾ। ਸੋ ਬਿਲਕੁਲ ਇਸ ਤਰ੍ਹਾਂ ਦੀ ਗੱਲ ਸਾਡੇ ਲਿਖਾਰੀ ਸਤਨਾਮ ਸਿੰਘ ਪਲਹੇੜੀ ਨੇ ਕੀਤੀ ਹੈ ਆਪਣੀ ਰਚਨਾ ਦੇ ਵਿੱਚ, ਜਦੋਂ ਅਸੀਂ ਹਰੇ ਭਰੇ ਮਹਿਕਾਂ ਵੰਡਦੇ ਖੇਤ ਵੇਚ ਕੇ ਉੱਥੇ ਕਲੋਨੀਆਂ ਸਥਾਪਿਤ ਕਰ ਦਿੰਦੇ ਹਾਂ। ਸੋ ਲਿਖਦੇ ਨੇ, ਕਹਿੰਦੇ ਉੱਚੀ ਜਿਹੀ ਟੈਂਕੀ ਦੇ ਨੇੜੇ ਜਿੱਥੇ ਬਿਲਡਿੰਗ ਮਾਰੇ ਲਿਸ਼ਕਾਰੇ, ਉੱਚੀ ਜਿਹੀ ਟੈਂਕੀ ਦੇ ਨੇੜੇ ਜਿੱਥੇ ਬਿਲਡਿੰਗ ਮਾਰੇ ਲਿਸ਼ਕਾਰੇ, ਉੱਥੇ ਜੇ ਸਾਡੇ ਖੇਤ ਹੁੰਦੇ ਸੀ, ਆਖੂ ਹੱਥਾਂ ਦੇ ਕੋਈ ਕਰਕੇ ਇਸ਼ਾਰੇ। ਹਰੇ ਭਰੇ ਮਹਿਕਾਂ ਵੰਡਦੇ ਜਿੱਥੋਂ ਆਉਂਦੇ ਸੀ ਖਾਣ ਲਈ ਦਾਣੇ, ਹਰੇ ਭਰੇ ਮਹਿਕਾਂ ਵੰਡਦੇ ਜਿੱਥੋਂ ਆਉਂਦੇ ਸੀ ਖਾਣ ਲਈ ਦਾਣੇ, ਪਤਾ ਨਹੀਂ ਸੀ ਇਹਨਾਂ ਦੇ ਉੱਤੇ ਕਦੇ ਪੱਥਰ ਵੀ ਚਿਣ ਹੋ ਜਾਣੇ। ਸ਼ਹਿਰ ਦੀਆਂ ਪਾਰਕਾਂ ਤੋਂ ਸਾਨੂੰ ਕਿਤੋਂ ਵੱਧ ਖੇਤ ਸੀ ਪਿਆਰੇ, ਉੱਥੇ ਜੇ ਸਾਡੇ ਖੇਤ ਹੁੰਦੇ ਸੀ, ਆਖੂ ਹੱਥਾਂ ਦੇ ਕੋਈ ਕਰਕੇ ਇਸ਼ਾਰੇ। ਅੱਗੇ ਲਿਖਦੇ ਨੇ, ਕਹਿੰਦੇ ਨਿੱਕੇ ਹੁੰਦੇ ਤੋੜਦੇ ਰਹੇ ਜਿੱਥੇ ਜਾਮਣਾਂ ਤੇ ਹੁੰਦੇ ਸੀ ਜਮੋਏ, ਨਿੱਕੇ ਹੁੰਦੇ ਤੋੜਦੇ ਰਹੇ ਜਿੱਥੇ ਜਾਮਣਾਂ ਤੇ ਹੁੰਦੇ ਸੀ ਜਮੋਏ, ਚੋਰੀ ਤੋੜ ਖਾਈਆਂ ਅੰਬੀਆਂ ਵਾਲੇ ਰਸ ਨਾ ਅਸਾਂ ਤੋਂ ਭੁੱਲ ਹੋਏ। ਧਰਤੀ ਦਾ ਮੋਹ ਮਾਰਦਾ ਜਿੱਥੋਂ ਗਏ ਕਦੇ ਅਸੀਂ ਸੀ ਉਜਾੜੇ, ਉੱਥੇ ਜੇ ਸਾਡੇ ਖੇਤ ਹੁੰਦੇ ਸੀ, ਆਖੂ ਹੱਥਾਂ ਦੇ ਕੋਈ ਕਰਕੇ ਇਸ਼ਾਰੇ। ਕਹਿੰਦੇ ਬਾਪੂ ਦਾ ਪਸੀਨਾ ਚੋਂਦਾ ਸੀ, ਬਾਪੂ ਦਾ ਪਸੀਨਾ ਚੋਂਦਾ ਸੀ, ਲੈਂਦਾ ਆਰਾਮ ਸੀ ਤੂਤਾਂ ਦੀ ਛਾਵੇਂ, ਪਹਿਲਾਂ ਵਾਲੇ ਰੁੱਖ ਨਾ ਰਹੇ ਕਿਤੇ ਲੱਭਦੇ ਨੇ ਹੁਣ ਟਾਵੇਂ ਟਾਵੇਂ। ਪੈਸੇ ਵਾਲੀ ਚੁੱਕ ਗਠੜੀ ਅਸੀਂ ਜੂਏ ਦੇ ਸਕੂਨ ਜਿਹਾ ਹਾਰੇ, ਉੱਥੇ ਜੇ ਸਾਡੇ ਖੇਤ ਹੁੰਦੇ ਸੀ, ਆਖੂ ਹੱਥਾਂ ਦੇ ਕੋਈ ਕਰਕੇ ਇਸ਼ਾਰੇ। ਕਹਿੰਦੇ ਨਵੇਂ ਇਸ ਵੱਡੇ ਸ਼ਹਿਰ ਨੇ ਖਾ ਲਈ ਸੋਹਣੀ ਉਪਜਾਊ ਇੱਕ ਧਰਤੀ, ਨਵੇਂ ਇਸ ਵੱਡੇ ਸ਼ਹਿਰ ਨੇ ਖਾ ਲਈ ਸੋਹਣੀ ਉਪਜਾਊ ਇੱਕ ਧਰਤੀ, ਦੌਲਤਾਂ ਤੇ ਲੋਕ ਡੁੱਲ੍ਹ ਗਏ, ਕਹਿੰਦੇ ਦੁੱਗਣੀ ਜ਼ਮੀਨ ਕਿਤੇ ਕਰਤੀ। ਕੋਠੀ ਅਤੇ ਕਾਰ ਲੈ ਲਈ ਆਉਂਦੇ ਫੇਰ ਵੀ ਨਾ ਜਿਉਣ ਦੇ ਨਜ਼ਾਰੇ, ਉੱਥੇ ਜੇ ਸਾਡੇ ਖੇਤ ਹੁੰਦੇ ਸੀ, ਆਖੂ ਹੱਥਾਂ ਦੇ ਕੋਈ ਕਰਕੇ ਇਸ਼ਾਰੇ।
ਕਹਿੰਦੇ ਬੰਦੇ ਹੁਣ ਨਹੀਂਓ ਲੱਭਦੇ ਜਿਹੜੇ ਕੱਚੇ ਨਾਂ ਲੈ ਕੇ ਸੀ ਬੁਲਾਉਂਦੇ। ਬੰਦੇ ਹੁਣ ਨਹੀਂਓ ਲੱਭਦੇ ਜਿਹੜੇ ਕੱਚੇ ਨਾਂ ਲੈ ਕੇ ਸੀ ਬੁਲਾਉਂਦੇ। ਪਿਆਰ ਵਾਲਾ ਬੋਲ ਕੀਮਤੀ ਫਿਰਾਂ ਲੱਭਦਾ ਉਹ ਕਿਤੋਂ ਨਾ ਥਿਆਉਂਦੇ। ਕਹਿੰਦੇ ਹੱਦ ਤੇ ਪਲਹੇੜੀ ਵਸਦੀ, ਮਹਿਲ ਖੇਤਾਂ ਵਿੱਚ ਗਏ ਨੇ ਉਹ ਸਾਰੇ। ਉੱਥੇ ਜੇ Sade Khet ਹੁੰਦੇ ਸੀ, ਆਖੂ ਹੱਥਾਂ ਦੇ ਕੋਈ ਕਰਕੇ ਇਸ਼ਾਰੇ। ਉੱਥੇ ਜੇ Sade Khet ਹੁੰਦੇ ਸੀ, ਆਖੂ ਹੱਥਾਂ ਦੇ ਕੋਈ ਕਰਕੇ ਇਸ਼ਾਰੇ। ਸੋ ਇਹ ਰਚਨਾ ਬੜੀ ਸੋਹਣੀ, ਬੜੀ ਕਮਾਲ ਦੀ ਰਚਨਾ ਲਿਖੀ ਹੈ ਤੇ ਸਮੇਂ ਦਾ ਸੱਚ ਵੀ ਹੈ। ਅਸੀਂ ਸਾਰੇ ਦੇਖਦੇ ਹਾਂ ਆਪਣੇ ਖੇਤਾਂ ਨੂੰ, ਅਸੀਂ ਉਪਜਾਊ ਜ਼ਮੀਨ ਨੂੰ ਕਲੋਨੀਆਂ ਦੇ ਵਿੱਚ ਕੱਟ ਕੇ ਉੱਥੇ ਕੁਝ ਨਾ ਕੁਝ ਬਣਾਉਣ ਦੀ ਸੋਚਦੇ ਹਾਂ, ਜਿਹਦੇ ਕਰਕੇ ਸਾਡੇ ਦਾਦੇ ਪੜਦਾਦਿਆਂ ਦੀ ਜ਼ਮੀਨ ਜਿਹੜੀ ਹੈ ਉਹ ਵਿਕ ਕੇ ਰਹਿ ਜਾਂਦੀ ਹੈ। ਸੋ ਮਜਬੂਰੀ ਦੀ ਗੱਲ ਹੋਰ ਹੈ। ਸਭ ਤੋਂ ਵੱਡਾ ਦੁੱਖ ਉਦੋਂ ਹੁੰਦਾ ਜਦੋਂ ਉਸੇ ਜ਼ਮੀਨ ਨੂੰ ਵੇਚ ਕੇ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ, ਜਿਸ ਕਰਕੇ ਉਹ ਆਪਣੇ ਖੇਤ ਦਾ ਮੋਹ ਵੀ ਖੋਂਦੇ ਨੇ ਤੇ ਆਪਣੀ ਧਰਤੀ ਵੀ ਖੋ ਲੈਂਦੇ ਨੇ। ਆਉਣ ਵਾਲੇ ਸਮੇਂ ਲਈ ਪਰਮਾਤਮਾ ਖੈਰ ਕਰੇ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।